ਲੱਗਣੀਆਂ ਜੇ, ਇਹ ਸੁਪਰਡੈਂਟ ਨੂੰ ਲੱਗਣੀਆਂ, ਇਹ ਡਿਪਟੀ ਨੂੰ ਲੱਗਣੀਆਂ ਤੇ ਤਬਾਹ ਹੋ ਜਾਣਾ। ਉਹਨੇ ਦੁਨੀਆ ਤੋਂ ਕੁਝ ਖੱਟਣਾ ਨਹੀਂ ਜੇ। ਪੁਲਿਸ ਨੇ ਰਲ ਮਿਲ ਕੇ ਪਰਚੇ ਪਾ ਕੇ ਅੰਦਰ ਪਹੁੰਚਾਇਆ ਮਾਰਨ ਲਈ, ਮਾਰਨ ਵਾਸਤੇ, ਮਾਰਨ ਵਾਸਤੇ। ਕਿੱਦਾਂ ਕਰੀਏ, ਕਿੱਦਾਂ ਕਰੀਏ?
ਇੱਧਰ ਹੋ ਯਾਰ।
ਕਿੱਦਾਂ ਕਰੀਏ?
ਅੱਗੇ ਆਇਆ। ਨਹੀਂ, ਅੱਗੇ ਤੇਰੇ ਵਾਸਤੇ। ਨਹੀਂ, ਤੇਰੇ ਵਾਸਤੇ ਆਏ ਆ, ਤੂੰ ਹਟਾ।
ਫੜਦੇ ਕੁਝ ਕਰੋੜਾਂ ਰੁਪਏ ਦਾ ਨਸ਼ਾ ਵੀ ਕੱਢਿਆ ਜੇਲ੍ਹਾਂ 'ਚ, ਕਿੱਥੋਂ ਪਏ ਜੇ? 10-10 ਲੱਖ ਦਾ ਫੋਨ ਦੇਣ ਡਏ, 10-10 ਹਜ਼ਾਰ ਦੀ ਇੱਕ ਸਿਗਰਟ ਦੇਣ ਡਏ, ਤੰਬਾਕੂ ਦੀ ਪੁੜੀ 5-5 ਹਜ਼ਾਰ ਦੀ ਦੇਣ ਡਏ ਜੇ। ਕਿਸੇ ਦੀ ਮੁਲਾਕਾਤ ਨਹੀਂ ਪਾਉਣ ਦਿੰਦੇ ਦਰਿੰਦਿਆ। ਮੁਰਦਾਬਾਦ! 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 ਸੁਪਰਡੈਂਟ ਮੁਰਦਾਬਾਦ! ਮੁਰਦਾਬਾਦ! ਸਾਨੂੰ ਇਨਸਾਫ ਦਿਵਾਇਆ ਜਾਏ। ਪੁਲਿਸ ਨੇ ਮਾਰ ਦਿੱਤਾ, ਜੇਲ੍ਹ ਦੇ ਅੰਦਰ ਬੰਦਾ ਮਾਰਤਾ, 25 ਸਾਲਾਂ ਦਾ ਨੌਜਵਾਨ ਮਾਰਤਾ। ਉਹ ਕੀ ਡਿਪਟੀ 7 ਲੱਖ ਰੁਪਈਆ ਮੰਗਦਾ ਸੀ, ਡਿਪਟੀ ਪੈਸੇ ਮੰਗਦਾ ਸੀ, ਕਿੱਥੋਂ ਪੈਸੇ ਦੇ? ਦਰਸ਼ਨ ਕਰ ਰਹੇ, ਮੇਰੀ ਭੈਣ ਦਾ ਬੇਟਾ ਜੇਲ੍ਹ 'ਚ ਮਾਰ ਦਿੱਤਾ ਗਿਆ। ਅਸੀਂ ਅੰਮ੍ਰਿਤਸਰ ਰਹਿੰਦੇ ਆ।
ਕਿਹੜੀ ਜਗ੍ਹਾ ਤੇ?
ਇਹ ਛੋਟਾ ਹਰੀਪੁਰਾ, ਇਸਲਾਮਾਬਾਦ ਥਾਣਾ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਹੈ ਕਿ ਮੁੰਡਾ ਡੇਢ ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ, ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲ੍ਹੇ ਸੁੱਟਿਆ ਵਾ। ਜੇਲ੍ਹ ਜਾਣ ਸਾਰ ਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੀਜੇ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ, ਇਸਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ, ਡਿਪਟੀ ਨੇ ਅੰਦਰ ਢਾਹ ਕੇ ਉਹਨੂੰ ਨੰਗਾ ਕਰਕੇ ਬਹੁਤ ਮਾਰ ਕੁਟਾਈ ਕੀਤੀ ਆ। ਮੁੰਡੇ ਨੇ ਫਿਰ ਤੀਜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਿਓ, ਮੈਨੂੰ ਪੈਸੇ ਚਾਹੀਦੇ, ਮੈਨੂੰ ਚੱਕੀਆਂ 'ਚ ਇਹਨਾਂ ਬੰਦ ਕੀਤਾ ਵਾ। ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦਿੰਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ, ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਤੇ ਕੱਲ੍ਹ ਸ਼ਾਮ ਨੂੰ ਮੁੰਡੇ ਨੂੰ ਕੁਛ ਖਾਣੇ 'ਚ ਦੇ ਕੇ ਜਾਂ ਮਾਰ ਕੁੱਟ ਕੇ ਜਾਂ ਉਹਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ। ਪੁਲਿਸ ਵੱਲੋਂ ਸਾਨੂੰ ਜੇਲ੍ਹ ਵੱਲੋਂ ਕੋਈ ਕਨਫਰਮ ਨਹੀਂ ਕੀਤਾ ਗਿਆ ਕਿ ਤੁਹਾਡਾ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਅਜੇ ਸੀਰੀਅਸ ਆ, ਤੁਸੀਂ ਸਾਡੇ ਨਾਲ ਹਸਪੀਟਲ ਆਓ। ਸਾਨੂੰ ਪੁਲਿਸ ਨੇ ਸਾਰਾ ਕੁਝ ਛੁਪਾ ਕੇ ਰੱਖਿਆ। ਪੁਲਿਸ ਲਾਸ਼ ਵੀ ਖੁਰਦ-ਬੁਰਦ ਕਰਨ ਨੂੰ ਫਿਰਨ ਡਈ ਸੀ। ਅਸੀਂ ਸਿਵਲ ਹਸਪੀਟਲੋਂ ਸਵੇਰੇ 1:30-2 ਵਜੇ ਲਾਸ਼ ਦਾ ਪਤਾ ਕੀਤਾ। ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ। ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ। ਸਵੇਰੇ 10 ਵਜੇ ਇੱਕ ਮੁਲਾਜ਼ਮ ਗਿਆ, ਉਹਨੇ ਸਿਰਫ ਇੰਨਾ ਕੁ ਮੈਸੇਜ ਦਿੱਤਾ ਕਿ ਸਿਵਲ ਹਸਪੀਟਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ। ਇਹ ਚਾਰ ਸ਼ਬਦਾਂ ਤੋਂ ਸਿਵਾ ਪੁਲਿਸ ਵਾਲੇ ਨੇ ਕੁਛ ਨਹੀਂ ਸਾਨੂੰ ਕਿਹਾ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ, ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ, ਮੈਂ ਤੁਹਾਨੂੰ ਕੀ ਦੱਸਾਂ। ਫਿਰ ਅਸੀਂ ਹਸਪੀਟਲ ਛਾਣਬੀਣ ਕਰਨੀ ਚਾਲੂ ਕਰ ਦਿੱਤੀ ਆ। ਜਿਵੇਂ ਸਿਵਲ ਹਸਪੀਟਲ ਪਹੁੰਚੇ ਆ, ਉਹ ਕਹਿੰਦੇ ਗੁਰੂ ਨਾਨਕ ਵਾ ਲਾਸ਼। ਜੇ ਗੁਰੂ ਨਾਨਕ ਪਹੁੰਚੇ ਆ, ਉਹ ਕਹਿੰਦੇ ਆ ਸਿਵਲ ਆ ਲਾਸ਼। ਸਾਨੂੰ ਕੋਈ ਉੱਥੇ ਲਾਸ਼ ਨਹੀਂ ਸੀ ਦੱਸਦਾ ਪਿਆ। ਮੁੰਡੇ ਦੀ 25-26 ਸਾਲ ਹੋ ਗਏ। ਨਹੀਂ, ਨਹੀਂ, ਕੁਆਰਾ ਸੀ, ਤਗੜਾ, ਕੋਈ ਨਸ਼ਾ ਪੱਤਾ ਨਹੀਂ ਸੀ ਕਰਦਾ। ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਿਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਇਦਾਂ ਐਮਰਜੈਂਸੀ ਕਿੱਦਾਂ ਮਰ ਸਕਦਾ ਹੈ।
ਪੁਲਿਸ ਜਿਹੜੀ ਬਹੁਤ ਕੁਝ ਛੁਪਾਉਂਦੀ ਆ। ਜੇਕਰ ਇਮਾਨਦਾਰ ਕੋਈ ਪੁਲਿਸ ਆਫੀਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਨਾ, ਜੇਕਰ ਬੰਦਾ ਗੁਨਾਹ ਕਰਦਾ, ਤੁਸੀਂ ਉਹਦੇ ਮੋਰੀ ਚੜ੍ਹ ਜਾਂਦੇ ਹੋ, ਉਹਨੂੰ ਫਾਹੇ ਲਾਉਣ ਤੱਕ ਜਾਂਦੇ ਹੋ, ਐਨਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ। ਹੁਣ ਤੁਹਾਡੇ ਬੰਦੇ ਅੰਦਰ ਪੁਲਿਸ ਮੁਲਾਜ਼ਮ ਆ, ਡਿਪਟੀ ਕਾਤਲ ਆ, ਹੁਣ ਇਹਦਾ ਕੀ ਕਰੋਗੇ ਸਾਨੂੰ ਦੱਸੋ? ਸਾਨੂੰ ਇਨਸਾਫ ਚਾਹੀਦਾ ਹੈ।
ਜਿਹੜਾ ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਇਹ ਧਰਨਾ ਲਗਾਤਾਰ ਚੱਲੇਗਾ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚੱਲੇਗਾ। ਭੁੱਖ ਹੜਤਾਲ ਤੇ ਵੀ ਬੈਠਾਂਗੇ। ਹਾਂ।
ਮਾਮਲਾ ਜੀ ਇੱਥੇ ਨਾ ਰਾਹੁਲ ਕੁਮਾਰ ਰੌਲਾ ਨਾਮ ਦਾ ਜਿਹੜਾ ਲੜਕਾ ਸੀਗਾ, ਉਹ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਬੰਦ ਸੀਗਾ ਤੇ ਰਾਤ ਦੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਆ ਡੈਥ ਹੋ ਗਈ ਹੈ। ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਝਬਾਲ ਰੋਡ ਤੇ, ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਲਿਖ ਕੇ ਭੇਜਿਆ ਗਿਆ ਸੀਗਾ, ਜਿਸ ਤੇ ਜੁਡੀਸ਼ੀਅਲ ਮੈਡਮ ਗਰਿਮਾ ਗੁਪਤਾ ਜਿਹੜੇ ਜੀਐਮਆਈਸੀ, ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ। ਉਹਨਾਂ ਨੇ ਆਪਣੀ ਨਿਗਰਾਨੀ ਹੇਠ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸ ਦੀ ਡੈਥ ਹੋਈ ਆ, ਪਰਿਵਾਰ ਦਾ ਕਹਿਣਾ ਹੈ।
ਇਹ ਦੇਖੋ, ਇਹ ਐਲੀਗੇਸ਼ਨ ਜਿਹੜੇ ਆ ਨਾ, ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਆ, ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਆ। ਇਹ ਜਦੋਂ ਪੋਸਟਮਾਰਟਮ ਹੋਏਗਾ, ਉਹਦੇ ਅਕੋਰਡਿੰਗ ਅੱਗੇ ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ, ਇਨਵੈਸਟੀਗੇਸ਼ਨ ਦਾ ਪਾਰਟ ਆ।
ਲੜਕੇ ਦੀ ਮਾਂ ਦਾ ਕਹਿਣਾ ਹੈ ਕਿ ਜਿਹੜਾ ਡਿਪਟੀ ਉਹ ਰੰਜਿਸ਼ ਰੱਖਦਾ ਸੀ ਲੜਕੇ ਨੂੰ।
ਦੇਖੋ, ਇਹ ਚੀਜ਼ਾਂ ਅੰਦਰ ਦੀਆਂ ਨੇ, ਇਹਦੇ ਬਾਰੇ ਸਾਨੂੰ ਇਹਦੇ ਕੋਈ ਜਾਣਕਾਰੀ ਨਹੀਂ, ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਪਹਿਲਾਂ ਇਸ ਮੈਟਰ ਦੇ। ਜੇ ਕੋਈ ਮਿਲੂਗੀ, ਜੋ ਵੀ ਅੱਗੇ ਬਿਆਨ ਆਪਣੇ ਲਿਖਾਉਣਗੇ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ। ਹਾਂ, ਧਰਨਾ ਚੁਕਾ ਦਿੱਤਾ ਗਿਆ, ਇਹਨਾਂ ਨੂੰ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ।
ਸਾਹਿਬ ਦਾ ਨਾਮ?
ਇਨਕੁਆਇਰੀ ਜਿਹੜੀ ਹੈ ਜੁਡੀਸ਼ੀਅਲ ਹੋਣੀ ਹੈ। ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ, ਧਰਨਾ ਚੁੱਕ ਦਿੱਤਾ, ਹੁਣ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਹੋਏਗੀ।
ਜੇਲ੍ਹ ਦੇ ਡਿਪਟੀ ਸਾਹਿਬ ਦਾ ਨਾਮ?
ਜਿਨ੍ਹਾਂ ਨਾਲ ਝਗੜਾ ਹੈ?
ਮੈਨੂੰ ਇਹਦੇ ਬਾਰੇ ਜਿਹੜੇ ਭੰਡਾਲ ਸਾਹਿਬ ਨੇ, ਕੋਈ ਭੱਠਲ ਸਾਹਿਬ ਨੇ, ਸੁਪਰਡੈਂਟ ਸਾਹਿਬ, ਡਿਪਟੀ ਸੁਪਰਡੈਂਟ ਸਾਹਿਬ ਆਏ ਸੀਗੇ, ਉਹ ਵੀ ਇੱਥੇ ਹੋ ਕੇ ਗਏ ਨੇ। ਹਾਂ।